ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ gurbani ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਮੈਂ ਆਪ ਜੀ ਦੇ ਨਾਲ ਇੱਕ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ, ਅੱਜ ਦੇ ਇਸ ਪ੍ਰੋਗਰਾਮ ਨੂੰ ਮਿਸ ਨਾ ਕਰਿਓ, ਆਪ ਵੀ ਬਹੁਤ ਧਿਆਨ ਦੇ ਕੇ ਸੁਣਿਓ ਅਤੇ ਅੱਗੇ ਵੀ ਸਿੱਖ ਸੰਗਤ ਨਾਲ ਇਸ ਪ੍ਰੋਗਰਾਮ ਨੂੰ ਸ਼ੇਅਰ ਜਿਹੜਾ ਉਹ ਜ਼ਰੂਰ ਕਰ ਦਿਓ, ਕਿਉਂਕਿ ਮੈਂ ਅਕਸਰ ਬੇਨਤੀ ਕਰਦਾ, ਸਾਡੇ ਇਸ ਪ੍ਰੋਗਰਾਮ ਦਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ ਇੱਕੋ ਇਹ ਹੈ, ਆਓ gurbani SIKHIYE, ਵੀ ਅਸੀਂ ਸਾਰੇ ਰਲ ਮਿਲ ਕੇ gurbani ਦਾ ਉਚਾਰਨ ਕਰਨਾ ਸਿੱਖ ਲਈਏ। ਸੰਗਤ ਜੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਸਹਿਜ ਪਾਠ ਕਰਦੇ ਹਾਂ ਤੇ gurbani ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਸਾਨੂੰ ਇਸ ਢੰਗ ਤਰੀਕੇ ਦੇ ਨਾਲ ਪਾਠ ਉਚਾਰਨ ਕਰਨ ਨੂੰ ਮਿਲਦਾ ਹੈ, ਗਾਇਨ ਕਰਨ ਨੂੰ ਮਿਲਦਾ ਹੈ, ਜਿੱਦਾਂ ਆ ਚਾਰ ਪੰਕਤੀਆਂ ਦਾ ਇੱਥੇ ਪਾਠ ਮੈਂ ਤੁਹਾਡੇ ਸਾਹਮਣੇ ਜਿਹੜਾ ਉਹ ਰਾਈਟ ਔਨ ਕੀਤਾ ਹੋਇਆ ਹੈ ਬਲੈਕ ਬੋਰਡ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲੀ ਪੰਕਤੀ ਦੇ ਵਿੱਚ ਪਾਠ ਆ ਅਸੀਂ, ਅੱਗੇ ਪਾਠ ਆਂਦਾ ਖੱਖਾ ਤੱਤੇ ਦੇ ਉੱਤੇ ਇਕਲਾ। ਹੁਣ ਇਹ ਚਾਰ ਪੰਕਤੀਆਂ ਦੇ ਵਿੱਚ ਇਹ ਜਿਹੜਾ ਪਾਠ ਆ, ਖੱਖਾ ਤੱਤੇ ਦੇ ਉੱਤੇ ਇਕਲਾ, ਖੱਖਾ ਤੱਤੇ ਨੂੰ ਕੰਨਾ, ਫਿਰ ਖੱਖਾ ਤੱਤੇ ਦੇ ਉੱਤੇ ਇਕਲਾ, ਫਿਰ ਇੱਥੇ ਖੱਖਾ ਤੇ ਤੱਤੇ ਨੂੰ ਕੰਨਾ। ਇਸ ਪਾਠ ਦੇ ਉਚਾਰਨ ਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਜਾ ਰਿਹਾ। ਇਹਨੂੰ ਸੁਣੋ ਧਿਆਨ ਨਾਲ, ਕਿਉਂਕਿ ਅਕਸਰ ਹੀ ਇਹ ਸ਼ਬਦ ਦਾ ਜਿਹੜਾ ਪਾਠ ਆ ਉਹ ਬਹੁਤ ਵਾਰ ਅਸੀਂ ਇਸ ਢੰਗ ਨਾਲ ਉਚਾਰਨ ਕਰਦੇ ਹਾਂ, ਅਸੀਂ ਖੱਤੇ ਬਹੁਤ ਕਮਾਵਦੇ, ਖੱਤੇ, ਇਹਨੂੰ ਖੱਤੇ ਪੜ੍ਹਦੇ ਹਾਂ ਅਸੀਂ। ਪਰ ਮੈਂ ਬੇਨਤੀ ਕਰਨਾ ਚਾਹਾਂਗਾ, ਇਹਦਾ ਪਾਠ ਅਸੀਂ ਖੱਤੇ, ਖੱਖੇ ਅੱਖਰ ਦੇ ਉੱਪਰ ਅਧਕ ਲਗਾ ਕੇ ਅਸੀਂ ਪਾਠ ਉਚਾਰਨ ਨਹੀਂ ਕਰਨਾ। ਜੇ ਇਸ ਢੰਗ ਦੇ ਨਾਲ ਅਸੀਂ ਪਾਠ ਉਚਾਰਨ ਕਰ ਰਹੇ ਹਾਂ ਤੇ ਇਹ ਬਹੁਤ ਗਲਤ ਉਚਾਰਨ ਆ, ਕਿਉਂਕਿ ਖਿਆਲ ਰੱਖੋ ਇੱਥੇ ਜਿਹੜਾ ਪਾਠ ਆ ਉਹ ਖੱਤੇ ਜਾਂ ਖੱਤਾ ਜਾਂ ਇੱਥੇ ਖੱਤੇ ਜਾਂ ਖੱਤਾ ਇਸ ਢੰਗ ਦੇ ਨਾਲ ਉਚਾਰਨ ਨਹੀਂ ਹੋਣਾ। ਪਾਠ ਕਿਵੇਂ ਉਚਾਰਨ ਹੋਏਗਾ? ਪਾਠ ਉਚਾਰਨ ਹੋਏਗਾ ਬਿਨਾਂ ਅਧਕ ਲਗਾਇਆ, ਕਿਉਂਕਿ ਅਧਕ ਦੀ ਜਿਹੜੀ ਮਾਤਰਾ, ਇੱਕ ਤਾਂ ਪਹਿਲੀ ਗੱਲ ਅਧਕ ਦੀ ਮਾਤਰਾ ਇੱਥੇ ਲੱਗੀ ਨਹੀਂ ਹੋਈ, ਦੂਸਰੀ ਗੱਲ ਇਹ ਆ ਵੀ ਇਹ ਜਿਹੜਾ ਖੱਖਾ ਅੱਖਰ ਆ, ਕਿਉਂਕਿ ਜਿਨ੍ਹਾਂ ਨੂੰ ਪੰਜਾਬੀ ਮਾਂ ਬੋਲੀ ਜਾਂ ਗੁਰਮੁਖੀ ਅਲਫਾਬੈਟ ਦੀ ਚੰਗੀ ਤਰ੍ਹਾਂ ਜਾਣਕਾਰੀ ਆ ਉਹਨਾਂ ਨੂੰ ਪਤਾ ਹੋਏਗਾ ਵੀ ਜਦੋਂ ਅਸੀਂ ਗੁਰਮੁਖੀ ਅਲਫਾਬੈਟ ਪੜ੍ਹਦੇ ਆ ਤੇ ਗੁਰਮੁਖੀ ਅਲਫਾਬੈਟ ਦੇ ਵਿੱਚ ਇੱਕ ਤਾਂ ਆਉਂਦਾ ਖੱਖਾ ਅੱਖਰ ਇਸ ਢੰਗ ਦੇ ਨਾਲ ਲਿਖਿਆ ਹੋਇਆ, ਤੇ ਇੱਕ ਜਗ੍ਹਾ ਦੇ ਉੱਤੇ ਖੱਖਾ ਅੱਖਰ ਹੁੰਦਾ ਜਿੱਥੇ ਖੱਖੇ ਦੇ ਪੈਰ ਵਿੱਚ ਬਿੰਦੀ ਦੀ ਮਾਤਰਾ ਲੱਗੀ ਹੁੰਦੀ ਆ। ਜਿੱਦਾਂ ਫਾਰਸੀ ਦੇ ਜਿਹੜੇ ਜਦੋਂ ਅਸੀਂ ਅੱਖਰਾਂ ਦਾ ਉਚਾਰਨ ਕਰਦੇ ਆ, ਜਿੱਥੇ ਅਸੀਂ ਅੱਖਰਾਂ ਦੇ ਪੈਰ 'ਚ ਬਿੰਦੀ ਲਾਉਂਦੇ ਆ, ਸੱਸੇ ਦੇ ਪੈਰ 'ਚ ਬਿੰਦੀ ਲਾਉਂਦੇ ਆ, ਖੱਖੇ ਦੇ ਪੈਰ 'ਚ ਬਿੰਦੀ ਲਾਉਂਦੇ ਆ, ਜਿਹੜਾ ਉਹ ਖੱਖੇ ਦੇ ਪੈਰ ਵਿੱਚ ਬਿੰਦੀ ਲਗਾਉਂਦੇ ਆ ਨਾ, ਇੱਥੇ ਉਸ ਖੱਖੇ ਦੇ ਪੈਰ 'ਚ ਬਿੰਦੀ ਲਗਾ ਕੇ ਹੀ ਪਾਠ ਉਚਾਰਨ ਹੋਏਗਾ। ਇਹਦਾ ਪਾਠ ਅਸੀਂ ਖੱਤੇ ਨਹੀਂ ਪੜ੍ਹਨਾ, ਅਧਕ ਲਗਾ ਕੇ ਪਾਠ ਨਹੀਂ ਉਚਾਰਨ ਕਰਨਾ, ਹਲਕੀ ਜਿਹੀ ਟੋਨ ਵਿੱਚ ਪਾਠ ਉਚਾਰਨ ਹੋਏਗਾ। ਖਤੇ, ਖਤੇ, ਖਤਾ। ਖਤਾ ਦਾ ਅਰਥ ਹੁੰਦਾ ਹੈ ਭੁੱਲ, ਗੁਨਾਹ, ਗਲਤੀ। ਇੱਥੇ ਗੁਰੂ ਪਾਤਸ਼ਾਹ ਕਹਿ ਰਹੇ ਆ ਅਸੀਂ ਖਤੇ, ਖਤੇ, ਇਸ ਢੰਗ ਨਾਲ ਪਾਠ ਆਏਗਾ, ਖੱਤੇ ਨਹੀਂ, ਖਤੇ। ਖਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1416 ਨੰਬਰ ਦੇ ਉੱਤੇ ਇਹ ਪਾਠ ਸਾਨੂੰ ਪੜ੍ਹਨ ਨੂੰ ਮਿਲਦਾ ਹੈ। ਫਿਰ ਖੌਫ ਨਾ ਖਤਾ, ਖਤਾ, ਖੱਤਾ ਨਹੀਂ ਪੜ੍ਹਨਾ, ਖਤਾ। ਖੱਖੇ ਦੇ ਪੈਰ 'ਚ ਬਿੰਦੀ ਲਗਾ ਕੇ ਪਾਠ ਆਏਗਾ ਖਤਾ। ਖਤਾ ਦਾ ਅਰਥ ਆ ਗੁਨਾਹ, ਭੁੱਲ, ਗਲਤੀ। ਖੌਫ ਨਾ ਖਤਾ ਨਾ ਤਰਸ ਜਵਾਲ। ਇਹ ਬਾਬਾ ਰਵਿਦਾਸ ਮਹਾਰਾਜ ਜੀ ਦੇ ਇਹ ਉਚਾਰਨ ਕੀਤਾ ਹੋਇਆ ਪਾਠ ਆ। ਅੰਗ ਨੰਬਰ ਵੀ ਮੈਂ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਪਾਠ ਅਸੀਂ ਕਰਦੇ ਹਾਂ ਅਸੰਖ ਅਸੰਖ ਖਤੇ ਖਿਨ ਬਖਸ਼ਣਹਾਰਾ, ਜੋ ਕਿਛ ਬੋਲੀਐ ਬੋਲੀਐ ਸਭ ਖਤੋ ਖਤਾ, ਖਤੋ ਖਤਾ। ਪੋਲਾ ਜਿਹਾ ਪਾਠ ਉਚਾਰਨ ਕਰਾਂਗੇ, ਪਰ ਖੱਖੇ ਦੇ ਪੈਰ 'ਚ ਜਿਹੜੀ ਉਹ ਬਿੰਦੀ ਦਾ ਪਾਠ ਨਾ ਉਹ ਜ਼ਰੂਰ, ਕਿਉਂਕਿ ਇਹ ਫਾਰਸੀ ਲੈਂਗੁਏਜ, ਪਰਸ਼ੀਅਨ ਲੈਂਗੁਏਜ ਵਿੱਚ ਕਹਿ ਲਈਏ ਵੀ ਇਹ ਸ਼ਬਦ ਉਚਾਰਨ ਕੀਤਾ ਜਾਂਦਾ ਹੈ। ਇਹਦਾ ਅਰਥ ਹੁੰਦਾ ਹੈ ਗੁਨਾਹ ਜਾਂ ਗਲਤੀ ਜਾਂ ਭੁੱਲ। ਠੀਕ ਆ, ਤੋ ਇਹ ਸ਼ਬਦਾਂ ਦਾ ਖਾਸਾ ਖਿਆਲ ਰੱਖਣਾ ਸੰਗਤ ਜੀ, ਜਦੋਂ ਵੀ ਅਸੀਂ ਪਾਠ ਉਚਾਰਨ ਕਰਨਾ, ਇਹਨੂੰ ਖੱਤੇ ਖੱਤਾ ਇਸ ਢੰਗ ਨਾਲ ਪਾਠ ਉਚਾਰਨ ਨਹੀਂ ਕਰਨਾ। ਇੱਥੇ ਮੈਂ ਕ੍ਰੋਸ ਦਾ ਨਿਸ਼ਾਨ ਲਗਾ ਕੇ ਤੁਹਾਨੂੰ ਹਿੰਟ ਵੀ ਦਿੱਤਾ ਹੋਇਆ ਵੀ ਇਹ ਉਚਾਰਨ ਜਿਹੜਾ ਹੈ ਉਹ ਗਲਤ ਆ, ਅਸ਼ੁੱਧ ਆ। ਸਹੀ ਉਚਾਰਨ ਆ ਇਸ ਪਾਠ ਦਾ ਖਤੇ, ਖਤੇ। ਅਸੀਂ ਖਤੇ ਬਹੁਤ ਕਮਾਉਂਦੇ, ਖੌਫ ਨਾ ਖਤਾ। ਫਿਰ ਇੱਥੇ ਅਸੰਖ ਖਤੇ, ਜੋ ਕਿਛ ਬੋਲੀਐ ਸਭ ਖਤੋ ਖਤਾ, ਇਸ ਢੰਗ ਦੇ ਨਾਲ ਪਾਠ ਉਚਾਰਨ ਕੀਤਾ ਜਾਏਗਾ। ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਆਪ ਜੀ ਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਜਿਹੜਾ ਹੈ ਉਹ ਕਿੰਨੀਆਂ ਸਿੱਖ ਸੰਗਤਾਂ ਤੱਕ ਇਹ ਪਹੁੰਚੇਗਾ ਤੇ ਉਹ ਸਿੱਖ ਸੰਗਤਾਂ ਆਪੋ ਆਪਣੇ ਘਰਾਂ 'ਚ ਬੈਠ ਕੇ ਗੁਰਬਾਣੀ ਦਾ ਜਿਹੜਾ ਸ਼ੁੱਧ ਪਾਠ ਆ, ਉਹ ਸਿੱਖ ਸਕਦੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।